ਦੇ ਨੀ ਕਮਲੀਏ, ਨਿਕਲ ਸਿਰ 'ਚ ਮਾਰ ਦੇ। ਆਉਣ ਵੀ ਵਾਲੇ ਹੋ ਗਏ ਆ। ਲਿਆਉਣਾ ਸਫਾਈ ਕਰਨਾ ਥੋੜੀ ਬਹੁਤੀ। ਚੱਲ ਜੇ ਤੇ ਰਿਸ਼ਤਾ ਚੜ੍ਹ ਜੂਗਾ ਤਾਂ ਸਾਨੂੰ ਕੀ ਮਾੜਾ ਵਾ, ਹੈਂ? ਆਪੋ ਆਪਣਾ ਹੀ ਕੰਮ ਕਰ ਲਾਂਗੀਆਂ। ਇੱਕ ਤੇ ਆ ਸਾਡੀ ਨਿੱਕੀ ਪਤਾ ਨਹੀਂ ਕੀ ਕਰਨ ਡਈ, ਉਹ ਵੀ ਇਹਨੂੰ ਨਹੀਂ ਪਤਾ ਵੀ ਸਫਾਈ ਸਫੂਈ ਕਰਨ ਵਾਲੀ, ਬੈੱਡ ਟਾਕੀ ਮਾਰਨ ਵਾਲੀ ਹੈ। ਤੇ ਇਹ ਵਿਹਲਾ ਜਿੱਥੇ ਕਿਤੇ ਲੇਟੇ ਮਾਰਨ ਲੱਗ ਪੈਂਦਾ। ਆਖਿਆ ਵੀ ਸੀ ਵੀ ਅੱਜ ਇੱਧਰ ਨਾ ਲੰਮੇ ਪਵੀਂ, ਪਰੌਣੇ ਆਉਣੇ, ਚਾਦਰ ਇਕੱਠੀ ਹੋ ਜਾਂਦੀ ਜੇ। ਫਿਰ ਵੇਚਦੀ ਨਹੀਂ ਸੌਖੀ। ਲੈ ਮੈਂ ਵੇਖਾਂ, ਆਈ ਨਹੀਂ ਹਜੇ ਤੀਕ, ਕਹਿੰਦੀ ਵੇਖਾਂ। ਇਹ ਤਾਂ ਕੋਈ ਨਹੀਂ ਦਿਖਦਾ। ਇੱਕ ਤੇ ਬਾਰੀ ਨੂੰ ਸੌਂਕ ਬੜੀ ਛੇਤੀ ਲੱਗਦੀ ਹੈ। ਨਹੀਂ, ਪਰਦੇ ਨਹੀਂ, ਜੇ ਹੋ ਜੇ ਤਾਂ ਹੋ ਜੇ, ਹੈਂ। ਘਰ ਬੂਹਾ ਵੇਖ ਕੇ ਕੋਈ ਕਰ ਜੇ, ਇਹਨੂੰ ਨਿਕੰਮੇ ਨੂੰ ਕਿੱਥੋਂ ਕਰਨਾ ਕਿਸੇ ਨੇ। ਇਹਦਾ ਤੇ ਇਹਨੂੰ ਨਾ ਹੀ ਦਿਖਾਵੇ ਬੰਦਾ, ਘਰ ਬੂਹਾ ਦਿਖਾ ਕੇ ਤੇ ਚੱਲ। ਹੁਣ ਮੈਂ ਚੱਪਲ ਪਾ ਲਾਂ। ਸਾਰਾ ਦਿਨ ਕੰਮ ਨਹੀਂ ਮੁੱਕਦਾ। ਆ ਵਿਚੋਲਣ ਨੀ ਰੋਜ਼ ਹੀ ਆਉਣਾ ਆਉਣਾ ਕਰਦੀ ਰਹਿੰਦੀ, ਆਉਂਦੀ ਆਂਦੀ ਹੈ ਨਹੀਂ। ਤੇ ਮੰਜੇ ਵੀ ਸਾਰੇ ਅੰਦਰ ਕਰ ਲਏ, ਬਵੇ ਕਿੱਥੇ ਬੰਦਾ।
ਭੈਣ।
ਲੈ ਦੱਸ, ਕੰਮ ਵੀ ਕਰ ਕਰ ਥੱਕ ਕੇ ਬਹਿ ਗਈ। ਲੈ ਤੁਰੀ ਆਉਂਦੀ ਮਸਾਂ ਹੀ ਕਿਤੇ ਤੋਂ ਸਬਜ਼ੀ ਪਾਣੀ ਦਾ ਟਾਈਮ ਹੋ ਗਿਆ, ਸ਼ਾਮਾਂ ਪੈ ਗਈਆਂ। ਲੈ ਆ ਗਏ ਜੇ?
ਹਾਂ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ। ਮਸਾਂ ਹੀ ਆਏ ਜੇ, ਮੈਂ ਤੇ ਡੀਕ ਡੀਕ ਕੇ।
ਡੀਕਣਾ ਕੀ, ਉਹ ਮੈਨੂੰ ਤਾਂ ਸੁਨੇਹਾ ਤੁਹਾਡਾ ਕੱਲ ਪਰਸੋਂ ਹੀ ਮਿਲਿਆ ਸੀਗਾ।
ਬਹਿ ਜਾਓ।
ਤੇ ਤੈਨੂੰ ਪਤਾ ਘਰੇ ਟਾਈਮ ਤੇ ਲੱਗਦਾ ਨਹੀਂ, ਕੰਮ ਕਰ ਲਾ, ਉਹ ਕਰ ਲਾ, ਤੈਨੂੰ ਪਤਾ ਮੇਰੇ ਵੀ ਨਿੱਕੇ ਨਿੱਕੇ ਬੱਚੇ ਆ।
ਹਾਂਜੀ, ਇਹ ਤੇ
ਸਕੂਲ ਘਲਾ, ਉਹ ਕਰ, ਟਾਈਮ ਨਹੀਂ ਲੱਗਦਾ ਹੈਗਾ।
ਹਾਂ, ਤੇ ਮੈਂ ਵੀ ਸੁਨੇਹਾ ਘਲਾਇਆ ਸੀ ਤੁਹਾਨੂੰ, ਸੁਨੇਹੇ ਤੇ ਬੜੇ ਹਨਾ ਦਿੱਤੇ ਸੀ ਉਹਨਾਂ ਨੇ।
ਸੁਨੇਹਾ ਤੇ ਮੈਂ ਝੂਠ ਨਹੀਂ ਮਾਰਦੀ ਭੈਣ, ਮੈਨੂੰ ਕੱਲ ਪਰਸੋਂ ਦਾ ਹੀ ਮਿਲਿਆ ਤੁਹਾਡਾ। ਤੁਹਾਨੂੰ ਦੱਸਾਂ ਤੇ ਮੇਰੇ ਕੋਲ ਤੇ ਘਰੋਂ ਨਹੀਂ ਆਇਆ ਗਿਆ। ਹੁਣ ਦੱਸੋ ਕੀ ਕੰਮ ਜੇ?
ਉਹੀ ਤੁਹਾਨੂੰ ਕਿਹਾ ਵੀ ਤੇ ਮੈਂ ਸੁਣਿਆ ਤੁਸੀਂ ਰਿਸ਼ਤੇ ਵਾਹਵਾ ਕਰਾਉਂਦੇ ਜੇ।
ਹਾਂ ਹਾਂ, ਕਰਾ ਦਈਦੇ ਰਿਸ਼ਤੇ ਤੇ।
ਆਹੋ, ਤੇ ਤੁਹਾਨੂੰ ਪਤਾ ਹੀ ਹੈ ਸਾਡਾ ਦਿਓਰ ਮਤਲਬ ਕਿ ਤਾਂ ਕੁਆਰਾ ਵਾ।
ਅੱਛਾ ਅੱਛਾ।
ਆਹੋ, ਤੇ ਉਹਨੂੰ ਰਿਸ਼ਤਾ ਆਹਨੇ ਆ ਵੀ ਤੁਹਾਨੂੰ ਪਤਾ ਥੋੜਾ ਜਿਹਾ ਹੈਗਾ ਤੇ ਮਤਲਬ ਘਰ ਬੂਹਾ ਤੇ ਤੁਹਾਨੂੰ ਪਤਾ ਹੀ ਹੈ। ਹਾਂ ਹਾਂ। ਕਿ ਸੋਹਣਾ ਬੜਾ ਪਿਆ ਵਾ, ਸਾਰਾ ਪੈਲੀ ਬੰਨਾ ਵਾ ਤੇ ਕੁੜੀ ਸੋਹਣੀ ਮਤਲਬ ਹੋਵੇ ਸਾਡੇ ਵਾਂਗੂ।
ਹਾਂਜੀ।
ਕੰਮ ਕਾਰ ਕਰਨ ਵਾਲੀ।
ਕਮਲੀਆਂ ਕਿਉਂ ਮਾਰਦੀ ਆ? ਚੱਲ ਮੈਂ ਗੁੱਸਾ ਨਾ ਕਰੀਂ, ਦਿਓਰ ਤੇ ਤੇਰਾ, ਚੱਲ ਪੈਲੀ ਬੰਨਾ ਵੀ ਹੈਗਾ, ਸਾਰਾ ਕੁਛ ਹੀ ਹੈ, ਪਰ ਮੁੰਡੇ 'ਚ ਨਹੀਂ ਨਾ ਕੋਈ ਅਕਲ ਚੱਜ ਹੈਗੀ।
ਚੱਲ ਕੋਈ ਨਹੀਂ, ਅਸੀਂ ਚੰਗੀਆਂ ਹੀ ਨਾਲ ਲੈ ਕੇ ਤੁਰਾਂਗੀਆਂ ਨਾ, ਜਿਹੜੀ ਬਗਾਨੀ ਲਿਆਵਾਂਗੀਆਂ, ਹੈਂ? ਤੇ ਤੁਹਾਨੂੰ ਪਤਾ ਤਾਂ ਹੈਗਾ ਫਿਰ ਹੁਣ ਇੱਥੇ ਕਿਹੜੀ ਮਾਂ ਬੈਠੀ ਹੈ ਜਿਹੜਾ ਉਹ ਕਰੂਗੀ।
ਭੈਣ ਜੀ, ਮੈਂ ਤੇ ਜਿੰਨੇ ਵੀ ਰਿਸ਼ਤੇ ਕਰਾਏ ਆ ਨਾ, ਕਿਤੇ ਚੜ੍ਹਦੇ ਤੋਂ ਚੜ੍ਹਦਾ ਕਰਾਇਆ ਤੇ ਸਾਰੀਆਂ ਆਪਣੇ ਘਰੇ ਸੌਖੀਆਂ ਵਾ, ਠੀਕ ਹੈ। ਤੇ ਜੇ ਮੈਂ ਇਹਦੇ ਵੱਲੋਂ ਤੇ ਮੈਨੂੰ ਤਾਂ ਤੇਰੇ ਦਿਓਰ ਵੱਲੋਂ ਤੇ ਆਉਂਦਾ ਡਰ, ਮੇਰਾ ਨਹੀਂ ਜੀ ਕਰਦਾ ਕਰਾਉਣ ਨੂੰ। ਮੈਂ ਆਹਨੀ ਆ, ਜੇ ਮੈਂ ਰਿਸ਼ਤਾ ਕਰਾਤਾ, ਇਹ ਤੇਰੇ ਮੁੰਡੇ ਦਿਓਰ ਨੂੰ ਤੇ ਮਾਸਾ ਜਿੰਨੀ ਅਕਲ ਨਹੀਂ, ਨਾ ਕੋਈ ਬਹਿਣ ਦੀ, ਨਾ ਖਲੋਣ ਦੀ, ਨਾ ਕੰਮ ਕਰਨ ਦੀ। ਤੇ ਮੈਂ ਇੱਥੇ ਕੁੜੀ ਰਹੂਗੀ ਤੇ ਚੌਵੀ ਤੀਜੇ ਕੁ ਦਿਨ ਮੇਰੇ ਬੂਹੇ ਅੱਗੇ ਬੈਠੇ ਰਹਿਣਗੇ।
ਇਹ ਕੰਮ ਮੈਨੂੰ ਨਹੀਂ ਭੈਣ ਵਾਰਾ ਖਾਂਦੇ, ਤੈਨੂੰ ਮੈਂ ਸਿੱਧੀ ਗੱਲ ਦੱਸਾਂ। ਮੈਂ ਰਿਸ਼ਤੇ ਕਰਾਉਣੀ ਚੰਗੇ ਤੇ ਵਧੀਆ, ਤੇ ਵਧੀਆ ਘਰਾਂ 'ਚ। ਮੈਨੂੰ ਅੱਜ ਤੱਕ ਕਦੀ ਲਾਂਭਾ ਨਹੀਂ ਆਇਆ, ਇਹੋ ਜਿਹਾ ਰਿਸ਼ਤਾ ਨਹੀਂ ਮੈਂ ਕਰਾਉਂਦੀ। ਨਾਲੇ ਮੈਂ ਸਾਰਾ ਦਿਨ ਮੋਟਰਸਾਈਕਲ ਨਹੀਂ ਥੱਲੇ ਘਰੇ ਲੱਗਣ ਦਿੰਦਾ।
ਤੁਹਾਡੇ ਸਾਹਮਣੇ ਘਰ ਬੂਹਾ ਤੇ ਬਣਿਆ।
ਦੱਸ ਦੇ ਤੂੰ ਆਪ ਹੀ ਦੱਸ ਦੇ।
ਚੱਲ ਉਹ ਤੇ ਆਪੇ ਆਜੂ, ਥੋੜਾ ਥੋੜਾ ਸਮਝਾ ਲਓ, ਤੁਹਾਨੂੰ ਪਤਾ ਹੌਲੀ ਹੌਲੀ ਫਿਰ ਆਪੇ ਮੁੰਡੇ ਸਮਝ ਜਾਂਦੇ ਹੈ। ਨਕੇਲ ਪਾਉਣ ਵਾਲੀ ਆ ਗਈ ਤੇ ਆਪੇ ਮੱਤ ਆ ਜਾਣੀ ਆ।
ਨਕੇਲ ਪਾਉਣ ਵਾਲੀ ਆਊਗੀ ਤੇ ਤਾਂ ਅਗਲਿਆਂ ਨੇ ਪੁੱਛਣਾ ਦੱਸਣਾ, ਬਾਹਰੋਂ ਪੁੱਛਣਗੇ। ਮੈਂ ਜਦੋਂ ਰਿਸ਼ਤਾ ਕਰਾਵਾਂ, ਮੈਂ ਇਹੋ ਗੱਲ ਆਹਨੀ ਹੁੰਦੀ ਵੀ ਆਪਣਾ ਪੁੱਛ ਦੱਸ ਕੇ, ਆਪਣੀ ਪੁੱਛ ਪੜਤਾਲ ਕਰਕੇ ਫੇਰ ਕਰਿਓ, ਕੱਲ੍ਹ ਨੂੰ ਮੇਰੇ ਬੂਹੇ ਤੇ ਨਾ ਆਇਓ। ਤੇ ਉਹਨਾਂ ਵੀ ਪੁੱਛ ਪੜਤਾਲ ਕਰਨੀ, ਤੇ ਇਹਦੀ ਤੇ ਲੋਕਾਂ ਆਖਣਾ ਮੋਟਰਸਾਈਕਲ ਟਾਇਰ ਨਹੀਂ ਥੱਲੇ ਲੱਗਦਾ।
ਨਹੀਂ, ਮੈਂ ਤੇ ਆਨੀ ਆ ਵੀ ਜੇ ਤੁਸੀਂ ਕੋਈ ਆਂਦੇ ਵੀ ਕਰਾ ਦਿੰਦੇ ਆ, ਨੇਪਰੇ ਵੀ ਚੜ੍ਹ ਜਾਂਦਾ ਵਾ, ਕੋਈ ਦੱਬ ਦੁੱਬ ਕੇ ਗੱਲ, ਤੁਹਾਨੂੰ ਪਤਾ ਵਾ ਆਪਣੇ ਸਿਰ ਸਿਰ ਜਿਹੜੇ ਤੇ ਏਦਾਂ ਪੁੱਛ ਪੜਤਾਲ ਆਉਂਦੇ ਆਉਂਦੇ ਉਹ ਤੇ ਨੀਚੇ ਚੜ੍ਹਦਾ ਭੈਣ, ਫਿਰ ਤੈਨੂੰ ਐਵੇਂ ਆਖੀ।
ਕਰਾਏ ਆ, ਦੱਸਣ ਤੇ ਡਈ ਆ। ਫਿਰ ਮੈਂ ਤਾਂ ਤੈਨੂੰ ਕਿਹਾ ਵੀ ਮੈਂ ਤੇ ਕਰਾਏ, ਬਥੇਰੇ ਕਰਾਏ, ਸਾਰੇ ਆਪਣੇ ਘਰ ਰਾਜੀ ਖੁਸ਼ੀ ਵਸਣ ਡਈਆਂ।
ਨਹੀਂ ਨਾ, ਤੁਸੀਂ ਸਾਡੀ ਜ਼ਿੰਮੇਵਾਰੀ ਤੇ ਕਰੋ ਨਾ, ਤੇ ਤੁਸੀਂ ਆਪਣੀ ਜ਼ਿੰਮੇਵਾਰੀ ਲੈ ਲਓ ਹਾਂ ਗਾੜੀ।
ਤੇ ਭੈਣ, ਛਿੱਤਰ ਕੱਲ੍ਹ ਨੂੰ ਕਿੰਨੇ ਖਾਣੇ ਆ? ਮੇਰੇ ਕੋਲ ਰੋਜ਼ ਬੂਹੇ ਅੱਗੇ ਜੰਜ ਬਹਾ ਛੱਡੇਂਗੀ, ਮੈਂ ਉੱਥੇ ਕਿੱਥੇ ਜਾਣਾ ਮੁੜ ਕੇ?
ਰੱਖਣੀ ਤੇ ਅਸੀਂ ਹੈ ਨਾ, ਤੁਹਾਨੂੰ ਪਤਾ ਤੁਹਾਡੇ ਸਾਹਮਣੇ ਹੀ ਆਪਣੀ ਵਾਂਗੂ ਰੱਖਾਂਗੇ, ਆਪੇ ਹੌਲੀ ਹੌਲੀ ਸਮਝਾਇਆ।
ਫੇਰ ਏਦਾਂ ਕਰ, ਚੰਗੀ ਭਲੀ ਕੁੜੀ ਤੇ ਕਿਤੇ ਵੀ ਨਹੀਂ ਮਿਲਦੀ। ਸਾਰੇ ਕੰਨੀਆਂ ਜੇ ਤੁਸੀਂ ਆਖੋ ਪੂਰੀਆਂ, ਉਹ ਨਹੀਂ ਜੇ ਮਿਲਣੀਆਂ, ਫਿਰ ਥੋੜ੍ਹੀ ਬਹੁਤੀ ਸੁਧਾਰ ਮਿਲੂਗੀ। ਵੇਖ ਲਓ ਸੋਚ ਕੇ।
ਨਹੀਂ ਭੈਣ, ਸੁਧਾਰ ਨਹੀਂ, ਤੁਹਾਨੂੰ ਪਤਾ ਵਾ, ਇੱਕ ਤੇ ਫਿਰ ਤੈਨੂੰ ਪਤਾ ਵੀ ਦੋਵੇਂ ਜੀ ਇੱਕੋ ਜਿਹੇ ਹੋ ਗਏ ਤੇ ਤੁਹਾਨੂੰ ਪਤਾ ਕੱਟਣੀ ਕਿੱਡੀ ਔਖੀ ਹੈ। ਅਸੀਂ ਸਾਰੀ ਉਮਰ ਥੋੜੀ ਫਿਰ ਏਦਾਂ।
ਚੰਗੀ ਭਲੀ ਤੇ ਭੈਣਾ ਕਿਸੇ ਵੀ ਨਹੀਂ ਆਉਣਾ, ਤੂੰ ਆਪ ਸਿਆਣੀ, ਤੂੰ ਕਰਾ ਦੇ ਆਪਦੇ ਪੇਕਿਆਂ ਚੋਂ।
ਚੱਲ ਮੈਂ ਇਹ ਆਨੀ ਆ। ਨਹੀਂ, ਚੱਲ ਮੈਂ ਇਹ ਆਨੀ ਵੀ ਵਿਆਹੀ ਹੋਵੇ, ਤਲਾਕ ਫਿਰ ਨਿਆਣਿਆਂ ਨੂੰ ਨਾ ਏਦਾਂ ਵਾ ਵੀ ਹੋਵੇ ਸਿਆਣੀ।
ਨਿਆਣੇ ਤੇ ਪਹਿਲਾਂ ਹੋਏ ਹੁੰਦੇ ਤੇ ਨਿਆਣਾ ਨਾ ਇਹ ਹੋਵੇ।
ਤਈ ਭੁੱਲ ਗਈ, ਪਹਿਲਾਂ ਤੁਹਾਨੂੰ ਪਾਣੀ ਲਿਆ ਕੇ ਦੇਣੀ, ਫਿਰ ਕਰਦੇ ਆ ਗੱਲ।
ਪਾਣੀ ਕਿੱਥੇ ਤੂੰ ਮੈਨੂੰ ਪੁੱਛਿਆ ਵਾ?
ਨਾ ਨਾ, ਪੁੱਛਦੀ ਪਾਣੀ, ਮੈਂ ਤਾਂ ਤੁਹਾਨੂੰ ਉਡੀਕਦੀ ਕਿ ਮੈਂ ਲਿਆਉਂਦੀ ਆ ਪਾਣੀ।
ਹੈਂ, ਇੰਨੀ ਦੂਰੋਂ ਮੈਂ ਤੁਰ ਕੇ ਆਈ।
ਗਲਾਸੀ ਪਈ, ਪਾਣੀ ਦੇ ਦਾਂ ਘੁੱਟ। ਗੱਲਾਂ ਗੱਲਾਂ 'ਚ ਚੇਤਾ ਹੀ ਭੁੱਲ ਗਿਆ, ਮੱਤ ਹੀ ਮਾਰੀ ਗਈ ਹੈ। ਦੱਸ, ਆਂਦੀ ਖਿੱਤ ਸਧੌਰ ਸਧੌਰ ਲਿਆ ਕੇ ਸਾਰੀ ਉਮਰ ਅਸੀਂ ਕਿੱਥੋਂ ਜੱਬ ਖਾਨਾ ਕਰਦੀਆਂ ਰਵਾਂਗੀਆਂ। ਇੱਕ ਤੇ ਸਿਆਣੀ ਹੋਊ, ਚੱਲ ਨਾਲ ਕੰਮ ਧੰਦਾ ਕਰੂ ਤੇ ਆਪੇ ਇਹਨੂੰ ਲਈ ਫਿਰਾਂਗੇ ਨਾਲ। ਹੁਣ ਮੈਂ ਨਹੀਂ ਵਿਆਹੀ ਵਰੀ ਤੇ ਹੋਵੇ, ਚੱਲ ਕੋਈ ਨਹੀਂ ਸਰ ਜੂ, ਨਿਆਣਾ ਨਾ ਹੋਵੇ ਕੋਈ ਪਿੱਛੋਂ। ਹੁਣ ਚੱਲ ਛੁਡਾ ਛੱਡ ਕੇ ਲੈ ਭੈਣ ਪਾਣੀ। ਮਾਰਿਓ ਕਿਸੇ ਨਾ ਕਿਸੇ ਪਾਸੇ ਨਿਗਾਹ ਕੋਈ ਰਿਸ਼ਤੇਦਾਰੀ ਤੇ ਸੌ। ਤੁਹਾਡੇ ਗੱਲ ਹੀ ਕਦੀ ਸੁਣੀ ਵੀ ਸਾਰੇ ਨੇਪਰੇ ਚਾੜ੍ਹੀ ਜਾਂਦੇ, ਰਿਸ਼ਤੇ ਬੜੇ ਕਰਾਉਂਦੇ ਆ।
ਭੈਣ, ਐਵੇਂ ਨਹੀਂ ਚੜ੍ਹਾਈ ਹੋਈ, ਐਵੇਂ ਨਹੀਂ ਨਾਂ ਹੋਇਆ। ਚੰਗੇ ਰਿਸ਼ਤੇ ਕਰਾਈਦੇ ਤੇ ਭੈਣ ਫੇਰ ਹੀ ਹੁੰਦੇ ਆ। ਉਹੀ ਤੇ ਗੱਲ ਆ ਨਾ ਭੈਣ, ਨਾਂ ਐਵੇਂ ਨਹੀਂ ਕਮਾਇਆ ਜਾਂਦਾ। ਵੱਧ ਚੰਗੇ ਰਿਸ਼ਤੇ ਕਰਾਏ ਤਾਂ ਹੀ ਅਗਲਾ ਨਾਂ ਲੈਂਦੇ ਆ। ਵੇਖ ਲਾ ਮੁੰਦਰੀਆਂ ਛਾਪਾਂ ਮੇਰੇ ਹੱਥਾਂ 'ਚ ਵਾ, ਚੂੜੀਆਂ, ਹੈਂ। ਮੈਂ ਜੋ ਵੀ ਮੰਗਦੀ ਮੈਨੂੰ ਉਸੇ ਵੇਲੇ ਪਾਉਂਦੇ ਅਗਲੇ, ਇਹੋ ਸੋਚ ਕੇ ਵੀ ਚੰਗੇ ਰਿਸ਼ਤੇ ਕਰਾਉਂਦੀ ਆ। ਤੇ ਤੂੰ ਤਾਂ ਮੈਨੂੰ ਫਸਾਉਣ ਹੀ ਪੁੱਠੇ ਕੰਮ 'ਚ ਡਈ ਆਂ।
ਨਾ, ਉਹ ਤੇ ਮੈਂ ਤੁਹਾਨੂੰ ਕਿਹਾ ਨਾ ਵੀ ਤੁਸੀਂ ਜਿੱਦਾਂ ਦੀ ਕਹੋਗੇ ਤੁਹਾਨੂੰ ਚੂੜੀ ਪਾਵਾਂਗੇ ਸੋਨੇ।
ਭੈਣਾ, ਇਹੋ ਜਿਹੀ ਚੂੜੀ ਨੂੰ ਮੈਂ ਕਰਨਾ ਕੀ ਜਦੋਂ ਤੁਹਾਡਾ ਮੁੰਡਾ ਹੀ ਨਹੀਂ ਚੱਜ ਦਾ? ਮੈਂ ਚੂੜੀ ਤੇ ਕਿਤੇ ਕਿਤੇ ਚੂੜੀ ਨਾਲ ਫਾਹਾ ਲੈ ਲੈਣਾ। ਇਹ ਚੂੜੀ ਤੇ ਮੈਨੂੰ ਵੱਢ ਵੱਢ ਖਾ ਜਾਣੀ ਆ, ਜਿੱਦਾਂ ਦਾ ਤੁਹਾਡਾ ਮੁੰਡਾ ਵਾ।
ਮੈਂ ਤੁਹਾਨੂੰ ਆਖਿਆ ਵੀ ਤੁਹਾਨੂੰ ਪੌਣ ਤੋਲੇ ਦੀ ਤੁਹਾਨੂੰ ਚੂੜੀ ਬਣਾ
ਤੈਨੂੰ ਆਖਿਆ ਸੁਧਾਰ ਮਾੜੀ ਮੋਟੀ ਲਿਆ ਦਾਂਗੇ ਤੇ ਉਹ ਦਿਨ ਦੋਵੇਂ ਜਾਣੇ ਰਲੇ ਜਾਣਗੇ। ਉਹ ਵੀ ਨਹੀਂ, ਤੂੰ ਤਾਂ ਭੈਣ ਮਾੜੀ ਰਹਿ ਜਾਏਂਗੀ। ਤੈਨੂੰ ਮੈਂ ਦੱਸਾਂ, ਚੰਗੀ ਭਲੀ ਕੁੜੀ ਨਹੀਂ ਆਉਣੀ ਤੇਰੇ ਘਰ।
ਸੰਧੌਰ ਦੱਸ, ਇੱਕ ਤੇ ਰੋਟੀਆਂ ਪੱਕਣ ਨਹੀਂ ਦਈਆਂ, ਇੱਕ ਹੋਰ ਲਿਆ ਕੇ ਸੰਧੌਰ, ਉਹਦੇ ਨਾਲੋਂ ਛੜਾ ਨਹੀਂ ਚੰਗਾ? ਦੱਸ ਸੰਧੌਰ ਲਿਆ ਕੇ ਲੰਗਰ ਫਿਰ ਮੈਂ ਹੀ ਪਕਾਉਣਾ ਦੋਵਾਂ ਜਾਣਿਆਂ ਦਾ, ਫਿਰ ਇੱਕ ਜਾਣੇ ਦਾ ਨਹੀਂ ਪੱਕਦਾ।
ਕੀ ਗੱਲ ਐ? ਲਿਆ ਚਾਹ ਚੂਹ ਘੁੱਟ ਪਿਆਉਣੀ ਕਿ ਜਾਵਾਂ ਫਿਰ ਮੈਂ?
ਪਿਆਉਣੀ ਮੈਂ ਚਾਹ, ਨਿੱਕੀ ਨੂੰ ਆਵਾਜ਼ ਦੇਣੀ। ਨੀ ਗੁਰਪ੍ਰੀਤ, ਆ ਸਾਡੀ ਦੂਜੀ ਵੇਖ, ਹੈਂ, ਉਹ ਵੀ ਵੇਖ ਕਿੱਡੀ ਸੋਹਣੀ। ਮਾੜਾ ਮੋਟਾ ਤੇ ਹੁੰਦਾ ਹੀ ਆ, ਤੁਹਾਨੂੰ ਪਤਾ ਫਿਰ।
ਭੈਣਾ, ਉਹ ਸੋਹਣੀ ਤੇ ਨਹੀਂ, ਕੰਮ ਕਾਰ ਸਾਰਾ ਆਪਣਾ ਲਈ ਫਿਰਦਾ ਤੇ ਆਹ ਤੇ ਤੂੰ ਮੈਨੂੰ ਧੱਕੇ ਨਾਲ ਐਵੇਂ ਫਸਾਉਣ ਡਈ ਐ ਜੇ ਪੁੱਠੇ ਕੰਮਾਂ ਦੇ ਵਿੱਚ।
ਵੇ ਮਾੜਾ ਜਿਹਾ ਵੇਖਣ ਚ ਹੀ ਆ, ਵੇਖਣ ਨੂੰ ਥੋੜੀ ਲੱਗਦਾ।
ਭੈਣਾ, ਵੇਖਣ ਚ ਆ।
ਮੋਟਰਸਾਈਕਲ ਸਾਰਾ ਖੋਲ।
ਪਿੰਡ 'ਚ ਮੈਂ ਰਹਿਨੀ ਆ।
ਜਾਂਚ ਵਾ।
ਇੱਧਰ ਵੇਖ, ਪਿੰਡ 'ਚ ਮੈਂ ਰਹਿਨੀ ਆ, ਹੈਂ, ਸਾਰਾ ਦਿਨ ਤੁਹਾਡੇ ਮੋਟਰਸਾਈਕਲ ਦੀ ਗੂੰਜ ਆਉਂਦੀ। ਇਧਰੋਂ ਨਿਆਣੇ ਨੂੰ ਪੁੱਛ ਤੇ ਉਹ ਫਲਾਨਾ ਮੁੰਡਾ, ਇਧਰੋਂ ਹੁਣ ਉਹ ਮੁੰਡਾ, ਹਰ ਤੇਰੇ ਦਿਓਰ ਦਾ ਹੀ ਸਾਰੇ ਨਾਂ ਲੈਂਦੇ।
ਨਹੀਂ, ਇਹੀ ਤੇ ਰੱਟਾ ਰੁੜ ਜਾਣੇ ਨੇ ਜੇ ਕਿਤੇ ਰਿਸ਼ਤੇ ਆਉਂਦੇ ਦੂਰੋਂ ਦੂਰੋਂ। ਲੋਕੀ ਪਿੰਡ 'ਚ ਭਾਨੀ ਮਾਰ ਦਿੰਦੇ ਵੇਖ ਕੇ, ਭਾਨੀ।
ਭਾਨੀ ਨਹੀਂ ਭੈਣਾ ਕੋਈ ਵੀ ਮਾਰਦਾ, ਇਹ ਸੱਚਾਈ ਆ, ਸੱਚਾਈ ਲੋਕੀ ਦੱਸਦੇ ਆ, ਉਹਨਾਂ ਨੂੰ ਤੁਸੀਂ ਭਾਨੀਆਂ ਦੱਸਦੇ ਜੇ। ਭਾਨੀਆਂ ਥੋੜੀ, ਆਪਣਾ ਕਸੂਰ ਨਹੀਂ ਤੁਸੀਂ ਕੱਢਦੇ।
ਗੱਲ ਤੇ ਕਸੂਰ ਤੇ ਉਹੀ ਤੁਹਾਨੂੰ ਆਖਣ ਦੇ ਵੀ ਉਹਨੂੰ ਤੇ ਆਹਨੇ ਆ ਵੀ ਨਖੱਤਿਆ।
ਚਾਹ ਪਿਆਉਣੀ ਘੁੱਟ ਪਿਆ, ਨਹੀਂ ਤੇ ਮੈਂ
ਮੈਨੂੰ ਕਿਹਾ ਵਾ ਚਾਹ ਬਣਾ, ਉਹ ਬਣਾਉਂਦੇ ਹੀ ਹੋਣੀ ਅੰਦਰ, ਉਹਨੂੰ ਪਤਾ ਲੱਗ ਗਿਆ ਹੋਣਾ ਵਾ। ਤੇ ਮੈਨੂੰ ਤਾਂ ਤੂੰ ਟੈਨਸ਼ਨ ਹੀ ਪਾਈ ਪਈ, ਮੈਂ ਤੇ ਬੜੀ ਆਸ ਤੇ ਤੁਹਾਨੂੰ ਆਖਿਆ ਸੀ।
ਆਪਣੇ ਤੁਸੀਂ ਭਰਜਾਈਆਂ ਜੇ ਦੋ ਜੇ, ਇੱਕ ਤੇਰੀ ਸਖੋ, ਦੂਜੀ ਤੁਹਾਡੀ ਨਿੱਕੀ, ਤੇ ਤੁਹਾਡੇ ਦੋਵਾਂ ਪੇਕਿਆਂ 'ਚ ਕੋਈ ਹੈ ਹੀ ਨਹੀਂ। ਤੁਸੀਂ ਮੈਨੂੰ ਜੋ ਐਵੇਂ ਮੇਰੀਆਂ ਧੀਆਂ ਪੁੱਤਾਂ ਨੂੰ ਗਾਂਹ ਪਣਾਉਂਗੀਆਂ ਤੇ ਆਪਣੇ ਕਰੋ ਹਾਂ।
ਤੁਹਾਨੂੰ ਪਤਾ ਤਾਂ ਹੈਗਾ ਵੀ ਸਾਰਿਆਂ ਨੂੰ ਪਤਾ ਵਾ, ਏਦਾਂ ਕੌਣ ਕਰਦਾ ਈ, ਦਿੰਦਾ ਈ ਕੋਈ? ਹੈਂ? ਸਾਰੀ ਉਮਰ ਰਿਸ਼ਤੇਦਾਰੀ 'ਚ ਟੁੱਟ ਜਾਣਗੀਆਂ।
ਚੱਲ ਫਿਰ ਇੱਕ ਗੱਲ ਹੈਗੀ, ਕੁੜੀ ਹੈਗੀ, ਥੋੜਾ ਜਿਹਾ ਲੰਗਾ ਕੇ ਤੁਰਦੀ, ਦੱਬ ਜਿਹਾ ਪਾਉਂਦੀ ਪੈਰ ਤੇ।
ਜ਼ਿਆਦਾ ਤਾਂ ਨਹੀਂ ਕੰਮ ਕੁਮ ਕਰ ਲੈਂਦੀ?
ਕੰਮ ਕਰ ਲੈਂਦੀ, ਕਰਦੀ ਸਲੋ ਵੀ ਤੁਰਿਆ ਥੋੜਾ ਵਿਚਾਰੀ ਤੋਂ ਹੌਲੀ ਹੌਲੀ। ਜੇ ਕਰਾਉਣ ਗੱਲ ਕਰਨੀ ਤੇ ਦੱਸ, ਮੈਂ ਤੋਰ ਲੈਨੀ।
ਕਿੰਨਾ ਕੁ ਦੱਬ?
ਕੋ ਮਰਜ਼ੀ ਵੇਖ ਲਓ ਆਪਣੀ।
ਨਹੀਂ, ਲਗਾਉਂਦੀ, ਇਹ ਨਾ ਜ਼ਿਆਦਾ ਲਗਾਉਂਦੀ ਹੋਵੇ ਤੇ ਫਿਰ ਉਹ
ਏਦਾਂ ਦੀ ਆਉਣੀ ਆ। ਏਦਾਂ ਮੇਰੀ ਸੁਣ ਜਾ ਭੈਣ, ਮੈਂ ਤੇਰੀ ਗੱਲ ਨਹੀਂ ਟੋਕਦੀ। ਏਦਾਂ ਦੀ ਆਉਣੀ, ਸਿਆਣੀ ਬਣੋ ਤੇ ਜੇ ਤਾਂ ਘਰ ਵਸਾਉਣਾ ਜੇ ਤੇ ਏਦਾਂ ਬਣਾ ਲਓ। ਉਹ ਤੇ ਤੁਸੀਂ ਆਂਹਦੇ ਜੇ ਤੇ ਮੈਂ ਗੱਲ ਕਰ ਲੈਨੀ।
ਪਰ ਕਿੰਨਾ ਕੁ ਮਾਰਦੀ ਆ? ਜ਼ਿਆਦਾ।
ਤੈਨੂੰ ਮੈਂ ਦੱਸਦੀ ਕਿੱਦਾਂ ਤੁਰਦੀ।
ਕੰਮ ਕਰੂ। ਇੱਥੋਂ ਸਾਡਾ ਘਰ ਕਿਹੜੇ ਵੇਲੇ ਉੱਥੋਂ।
ਸ਼ੁਕਰ ਕਰ ਤੇਰੇ ਦਿਓਰ ਨੂੰ ਇਹੋ ਜਿਹੀ ਮਿਲ ਜੇ, ਗੱਲਾਂ ਮਾਰਦੀ ਬਹੁਤੀ ਚਾਤਰੇ।
ਤੂੰ ਐਂ ਕਰ।
ਹਾਂ।
ਤੂੰ ਹੋਰ ਤੂੰ ਨਿਗਾਹ ਮਾਰ ਲਾ, ਚੱਲ ਤੈਨੂੰ ਮਹੀਨਾ 2 ਮਹੀਨੇ ਹੋਰ ਦੇ ਦੇਨੇ ਵੀ ਕਿਤੇ ਨਾ ਕਿਤੇ ਟੱਕਰ ਜਾਂਦੀ ਆ।
ਮਾਰ ਕੇ ਤੇ ਵਿਖਾ ਦਿੰਨੀ ਆ, ਉਹ ਕਿੱਦਾਂ ਤੁਰਦੀ, ਐਂ ਕਰਕੇ ਤੁਰਦੀ, ਐਂ ਕਰਕੇ।
ਲੈ, ਫਿਰ ਜ਼ਿਆਦਾ ਹੀ ਫਿਰ ਇੰਨਾ ਨਹੀਂ ਚਾਹੀਦੀ ਹੈ ਤੇ ਜ਼ਿਆਦਾ ਹੀ ਲਗਾ ਮਾਰਦੀ। ਮੈਂ ਤਾਂ ਮਾੜਾ ਜਿਹਾ ਪੈਰ ਦੱਬਦੀ, ਇੱਕ ਤੇ ਹੁੰਦਾ ਨਾ ਏਦਾਂ ਕਰਕੇ, ਪਤਾ ਨਾ ਇੰਨਾ ਕੁ ਜਿਹੜਾ ਮਾਰੇ ਨਾ ਵੀ ਕਿਸੇ ਨੂੰ ਪਤਾ ਨਾ।
ਉਹ ਤੇ ਕਿਤੇ ਪੈਰ ਨੂੰ ਮੋਚ ਮਾਚ ਆਵੇ।
ਪੈਰ ਦੱਬਦੀ ਵੀ ਨਾ, ਇੰਨਾ ਕੁ ਭੈਣ ਚੱਲ ਜੂ। ਨਾਲੇ ਦੂਜੀ ਗੱਲ, ਮੇਰੀ ਗੱਲ ਸੁਣ। ਲੈ
ਇੱਕ ਤੇ ਭੈਣਾ ਤੁਹਾਡੇ ਨਖਰੇ ਹੀ ਬੜੇ, ਪਖੰਡ ਹੀ ਬੜੇ ਆ।
ਲੈ ਦੱਸ, ਚੂੜੀ ਤੈਨੂੰ ਆਖਿਆ ਵੀ ਤੈਨੂੰ ਦਵਾਂਗੇ, ਤੂੰ ਦੱਬ ਦੁੱਬ ਕੇ ਗੱਲ
ਭੈਣਾ, ਆ ਵੇ ਤੇਰੇ ਅੱਗੇ ਹੱਥ 'ਚ ਚਾਰ ਚੂੜੀਆਂ, ਪੰਜ ਛਾਪਾਂ, ਦੋ ਚੈਨੀਆਂ ਮੇਰੇ ਘਰ ਪਈਆਂ ਤੇ ਮੈਂ ਤੁਹਾਡੀ ਚੂੜੀ ਦੀ ਭੁੱਖੀ ਤੇ ਮੈਂ ਝਾਟਾ ਥੋੜੀ ਲੋਕਾਂ ਤੋਂ ਪਟਾਉਣਾ ਆਪਣਾ। ਬਹੁਤੀਆਂ ਚਾਤਰਾਂ ਨੀ।
ਲੀੜਾ ਲੱਤਾ ਸੋਹਣਾ
ਇਹਦਾ ਰਿਸ਼ਤਾ ਕਰਾ ਦਿੰਨੀ ਆ। ਤੋਲਾ ਮੇਰੇ ਘਰ ਵਾਲੇ ਨੂੰ ਕੜੇ ਦਾ, ਤੋਲੇ ਦੀ ਮੈਨੂੰ ਵੰਗ ਤੇ ਮੇਰੇ ਨਿਆਣਿਆਂ ਨੂੰ ਉਹ ਚਾਂਦੀ ਦੇ ਕੋਕ ਚੱਲ ਤੇ ਏਦਾਂ ਭੈਣ ਜੇ ਤੇ ਪਾ ਦੇਂਗੀ ਤੇ ਠੀਕ।
ਨਾ ਤੂੰ ਵਿਚੋਲਪੁਣਾ ਮੰਗਣ ਡਈ ਕਿ ਨਾਨਕੀ ਸ਼ੱਕ ਮੰਗਣ ਡਈ ਆ?
ਭੈਣ ਜੀ, ਜਿੱਦਾਂ ਦਾ ਤੇਰਾ ਮੁੰਡਾ ਤੁਹਾਡਾ ਦਿਓਰ ਆ ਨਾ, ਏਦਾਂ ਦਾ ਹੋ ਜੇ ਤੇ ਤੂੰ ਸ਼ੁਕਰ ਕਰ, ਮੇਰੇ ਤੇ ਪੈਰ ਧੋ ਧੋ ਪੀਓ ਵੀ ਇਹਦਾ ਘਰ ਵਸਾਤਾ ਵਾ।
ਲੈ ਦੱਸ, ਇਹ ਸਾਰੇ 5 ਕਿੱਲੇ ਵੇਚ ਕੇ ਤੈਨੂੰ ਗਹਿਣਾ ਗੱਟਾ ਪਾਤਾ, ਤੇਰਾ ਸਾਰਾ ਟੱਬਰ ਕੱਜਦਾ, ਤੇ ਫਿਰ ਮੈਂ ਇਹਨੂੰ ਵਿਆਹ ਕੇ ਕੀ ਕਰਨਾ?
ਚੰਗਾ ਭੈਣ, ਆ ਵੇਖ ਮੇਰੇ ਜੁੜੇ ਹੱਥ, ਨਾ ਤੇਰੀ ਚਾਹ ਆਈ, ਮੈਂ ਚੱਲੀ।
ਨਾ ਚਾਹ, ਚੱਲ ਬਹਿ, ਮੇਰੀ ਗੱਲ ਤਾਂ ਸੁਣ, ਤੂੰ ਗੁੱਸਾ ਕਰ ਜਾਨੀ।
ਫਿਰ ਜਿੱਦਾਂ ਦਾ ਹੋਊਗਾ। ਗੁੱਸਾ ਤੇ ਕਰਨਾ ਫਿਰ।
ਤੋਲੇ ਤੋਂ ਵੱਧ ਨਹੀਂ ਪਾਉਣਾ।
ਸਾਰੀ ਉਮਰ ਛਿੱਤਰ ਵੀ ਤੇ ਮੈਂ ਹੀ ਖਾਣੇ ਆ, ਇੰਨਾ ਪਾ ਦੇਂਗੀ ਤੇ ਕੀ ਹੋ ਚੱਲੂਗਾ?
ਹੋਇਆ ਵਾ।
ਲੈ, ਹੈਂ? ਭਾਵੇਂ 80 ਨੂੰ ਹੋ ਜੇ ਹਾਂ, ਤੇ ਮੈਂ ਕਿੱਡਾ ਕੰਮ ਕੱਢਣਾ, ਕਦੋਂ ਦਾ ਤੁਹਾਡਾ ਮੁੰਡਾ ਰੁਕਿਆ ਜਿਹੜਾ ਮੈਂ ਵਿਆਹੁਣਾ।
ਮੈਂ ਲੰਗੀ ਨਹੀਂ ਨਾ ਲੈਣੀ ਫਿਰ, ਇੰਨਾ ਗਹਿਣਾ ਵੀ ਤੈਨੂੰ ਪਾ ਦੇਣਾ ਤੇ ਕੁੜੀ ਇੰਨਾ ਲੰਗ ਮਾਰਦੀ ਹੋਵੇ, ਨਾ ਕਿਸੇ ਕੰਮ ਨਾ ਕਾਰ ਦੀ ਹੈ, ਇੰਨਾ ਨਹੀਂ ਫਿਰ ਤੂੰ ਐਂ
ਚੱਲ ਫਿਰ ਇੱਕ ਹੋਰ ਹੈਗੀ ਉਹ
ਜੇ ਕੁੜੀ ਲੰਗ ਮਾਰਦੀ ਹੋਵੇ ਨਾ, ਤੂੰ ਐਂ ਕਰ ਵੀ ਉਹਨੂੰ ਸਵਾਈ ਕਢਾਈ ਸਾਰਾ ਚੱਜ ਹੋਵੇ, ਕਮਾਈ ਪੂਰੀ ਕਰਨੀ, ਫਿਰ ਤੇ ਮੈਂ ਚੱਲ ਪਈ ਅਸੀਂ ਦੋਵੇਂ ਜਣੀਆਂ ਰਲ ਕੇ ਘਰ ਦਾ ਕੰਮ ਕਰ ਲਿਆ ਕਰਾਂਗੇ, ਉਹਨੂੰ ਅਸੀਂ ਮਸ਼ੀਨ ਤੇ ਬਾਹ ਛੱਡਿਆ ਕਰਾਂਗੇ, ਫਿਰ ਚੱਲ ਜਾਊਗਾ।
ਹਾਂ।
ਜੇ ਤੂੰ ਆਨੀ ਆ ਵੀ ਹਾਂ ਨਹੀਂ ਉਹ ਇੰਨਾ ਮਾਰਦੀ।
ਚੱਲ ਮੰਨ ਕੇ ਚੱਲ, ਇੱਕ ਹੋਰ ਹੈਗੀ, ਉਹਦੀਆਂ ਕੁੜੀ ਦੀਆਂ ਦੋ ਉਂਗਲਾਂ ਨਹੀਂ ਹੈਗੀਆਂ, ਤਿੰਨ ਉਂਗਲਾਂ ਨਹੀਂ ਆ ਹੈਗੀਆਂ, ਤੇ ਸਿਲਾਈ ਕਢਾਈ ਸਾਰੀ ਆਉਂਦੀ, ਅੱਗੋਂ ਮਰਜ਼ੀ ਵੇਖ ਲਓ।
ਚੱਲ ਉਹ ਤੂੰ
ਤੇ ਦੇਣਾ ਉਹਨਾਂ ਕੱਖ ਨਹੀਂ, ਬਹੁਤ ਹੀ ਗਰੀਬ ਪਿਓ ਦੀ ਧੀ ਊ।
ਨਾ ਲੈਣ ਨੂੰ ਹੀ ਕੀ ਕਰਨਾ, ਜਿਹਨੇ ਸਵਾਈ ਕਢਾਈ ਕਰਨੀ ਵਾਧੂ ਜੋੜ ਲੈਣਾ ਵਾ।
ਸਿਲਾਈ ਕਢਾਈ, ਉਹਦੇ ਪਿਓ ਨੇ ਵਿਚਾਰਾ ਦਿਹਾੜੀਦਾਰ ਆ, ਉਹਨੇ
ਚੱਲ ਬੈਠੀ ਕਢਾਈ ਬੈਠੀ ਰੋਟੀਆਂ ਰੂਟੀਆਂ ਤੇ ਪਕਾ ਹੀ ਲਿਆ ਕਰਨੀਆਂ ਵਾ।
ਓਏ ਨਹੀਂ, ਰੋਟੀਆਂ ਜੇ ਤੁਸੀਂ ਲੰਗਰ ਲਾ ਲਓ ਹੋਈਆਂ ਤਾਂ ਉੱਥੇ ਮਰ ਚੱਲੀਆਂ ਜੇ।
ਨਹੀਂ, ਕਿਤੇ ਐਮਰਜੈਂਸੀ।
ਹਾਂ, ਨਹੀਂ, ਕੰਮ ਕਰਦੀ ਆ, ਆਹ ਤਿੰਨ ਉਂਗਲਾਂ ਹੀ ਨਹੀਂ ਨੀ ਕੁੜੀ ਤੇ ਵਾਹ ਵਾਹ ਵਾਹ, ਇੰਨੀ ਨਾ ਸੋਹਣੀ ਤੇ ਨਾ ਇੰਨੀ ਮਾੜੀ ਆ, ਕਢਾਈ ਵੀ ਕੱਢਣੀ ਆਉਂਦੀ ਸੂਟਾਂ
ਵੇਖਣ ਚ ਬਣਦੀ ਫੱਬਦੀ ਆ। ਤੇ ਸਾਡੇ ਮੁੰਡੇ ਨੂੰ ਕਰ ਲਓ ਪਸੰਦ।
ਇਹ ਤੇ ਹੁਣ ਅੱਗੋਂ ਤੁਹਾਡੇ ਕਰਮ ਜੇ, ਮੈਂ ਤੇ ਇੱਕ ਵਾਰੀ ਤੁਹਾਨੂੰ ਦੱਸ ਦਿੰਨੀ,
ਆਪਾਂ ਇਹਨੂੰ ਸਾਹਮਣੇ ਨਹੀਂ ਲਿਆਉਣਾ ਕਿਸੇ ਵੀ ਤਰੀਕੇ ਨਾਲ, ਤੁਸੀਂ ਕਰੋ ਨਾ, ਮੈਂ ਤੁਹਾਨੂੰ ਤਾਂ ਹੀ ਸੱਦਿਆ ਵਾ। ਸਾਨੂੰ ਤੇ ਕਿਤੇ ਵੀ ਭੱਜ ਭੱਜ ਵੇਖ ਲਿਆ, 4 ਸਾਲ ਹੋ ਗਏ ਆ।
ਇਹਨੂੰ ਖੋਤੇ ਨੂੰ ਸਮਝਾਓ, ਇਹਨੂੰ ਤੁਸੀਂ ਮਾੜਾ ਗੱਲਾਂ ਗੁੱਲਾਂ ਚ ਇਹਨੂੰ ਵਰਚਾ ਕੇ ਤੇ ਕੋਈ ਇਹਦੇ ਖਾਨੇ ਗੱਲ ਪਾਓ। ਮੁੰਡਾ ਹੀ ਵੇਖੋ ਤੋਂ ਬਿਨਾਂ ਸਿਆਣ, ਤੂੰ ਤੇ ਆਪ ਸਿਆਣੀ ਆ ਵੀ ਕਿੱਦਾਂ ਰਿਸ਼ਤਾ ਕਰ ਜਾਣਗੇ ਉਹ? ਕਰ ਜਾਣਗੇ? ਮੁੰਡਾ ਤੇ ਉਹਨਾਂ ਵੇਖਣਾ ਹੀ ਆ। ਤੂੰ ਉਹਨੂੰ, ਇਹਨੂੰ ਬਿਮਾਰੀ ਨੂੰ ਕਿਹਾ 2 ਮਿੰਟ ਟੇਕ ਕੇ ਬਹਿ ਜਾਊ ਉਦੋਂ।
ਵੀ ਸਾਡੀ ਤੇ ਹਾਨੀ ਹੁੰਦੀ ਵਾਰ-ਵਾਰ ਵਿਖਾਇਆ, ਨਾ ਨੇਮ ਵਾਲੀ ਗੱਲ ਨਾ ਹੋਵੇ।
ਆਹੋ, ਜਾ ਚਾਹ ਲਿਆ।
ਥੋੜਾ ਜਿਹਾ ਉਹਨਾਂ ਦੇ ਕੰਨੀਂ ਗੱਲ ਕੱਢ ਦਿਓ ਵੀ ਏਦਾਂ ਵਾ ਥੋੜਾ ਜਿਹਾ।
ਕੋਈ ਨਹੀਂ, ਮੈਂ ਆਪੇ ਸਾਂਭ ਲੂੰ।
ਤੂੰ ਬਹੁ।
ਤੇ ਜਦੋਂ ਵੇਖਣ
ਨਾਲੇ ਫਿਰ ਮੈਂ ਘਲਾਉਣੀ ਆ ਨਿੱਕੀ।
ਮੇਰੀ ਸੁਣ ਗੱਲ ਮੇਰੀ ਸੁਣ ਗੱਲ, ਬਾਕੀ ਗੱਲ ਮੈਂ ਆਪੇ ਸਾਂਭ ਲੂੰ।
ਪੇਕਿਆਂ ਤੋਂ ਲਿਆਈ ਆ।
ਤੇ ਜਦੋਂ ਵੇਖਣ ਆਉਣਾ ਨਾ, ਉਦੋਂ ਇਹਨੂੰ ਟੇਕ ਕੇ ਬਹਾ ਲਿਓ। ਐਵੇਂ ਹਾਏ ਹਾਏ ਬਹੁਤੀ ਐਸ਼ ਐਸ਼ ਕਰਦਾ ਫਿਰੇ, ਚੱਜ ਨਾਲ ਬੋਲਣਾ ਨਹੀਂ ਆਉਂਦਾ ਉਹਨੂੰ।
ਸਮਝਾਉਂਗੀ ਨਾਲੇ। ਆ ਵੇਖਿਓ, ਆ ਮੇਰੀ ਨਿੱਕੀ ਨਾਲ ਮੈਨੂੰ ਘਲਾਉਣੀ ਚਾਹ ਲੈ ਕੇ ਅੰਦਰ ਬੜੀ ਆਈ।
ਤੇਰੀ ਨਿੱਕੀ ਨੂੰ ਤੇ 15 ਆਵਾਜ਼ਾਂ ਮਾਰੇ, ਨਿੱਕੀ ਕਿੱਥੇ ਭੋਰੇ ਚ ਵਾੜੀ।
ਸੁਣੀ ਨਹੀਂ ਆ, ਨਹਾਉਣ ਧੋਣ ਲੱਗ ਪਈ ਆ, ਸੋਹਣੀ ਸੁਨੱਖੀ। ਇਹ ਤਾਂ ਹੋਵੇ ਕੁੜੀ ਖਾਂਦੀ ਕੁੜੀ ਕੰਮ ਧੰਦੇ ਨੂੰ ਕੀ, ਕਮਾਈ ਤੇ ਹੀ ਸਾਹਮਣੇ।
ਲੈ। ਹੁਣ ਤੇਰਾ ਵੇਖਣ ਨੂੰ ਜੀ ਨਹੀਂ ਕਰਦਾ ਤੇ ਕੁੜੀ ਸੋਹਣੀ ਭਾਲਦੀ, ਗੱਲਾਂ ਮਾਰਦੀ।
ਰਿਸ਼ਤਾ ਨੇਪਰੇ ਚੜ੍ਹ ਕੇ ਹੋਰ ਕੀ ਚਾਹੀਦਾ? ਨਾਲੇ ਲੋਕੀ ਆਖਣਗੇ, ਦੋਵੇਂ ਦਿਓਰ ਵਿਆਹ ਕੇ ਵਸਾ
ਲਿਆ ਚਾਹ ਕਰਾਂ।
ਹੈ ਨੀ?
ਹਾਂਜੀ।
ਕੀ ਕਰਨ ਡਈ?
ਆਹ ਕੁਛ ਨਹੀਂ ਦੀਦੀ,
ਤੈਨੂੰ ਮੈਂ 10 ਆਵਾਜ਼ਾਂ ਦਿੱਤੀਆਂ।
ਇਹ ਨਾ ਮੈਨੂੰ ਨਾ ਫੋਨ ਆ ਗਿਆ ਸੀ ਮੰਮੀ ਦਾ ਤੇ ਮੈਂ ਗੱਲਾਂ ਕਰਨ ਲੱਗ ਗਈ।
ਨੀ ਇੱਕ ਤੁਹਾਡਾ ਫੋਨ ਨੂੰ ਅੱਗ ਲੱਗੇ, ਕਿਤੇ ਫੋਨ ਨਹੀਂ ਛੱਡਦੀ, ਹੈਂ?
ਦੀਦੀ, ਮੰਮੀ ਦਾ ਤੇ ਫੋਨ ਹੀ ਕਿਤੇ ਮਸਾਂ ਆਉਂਦਾ ਵਿਚਾਰੀ ਦਾ। ਆ ਮੈਂ ਧਰਨ ਲੱਗੀ, 2 ਮਿੰਟ ਚ ਬਣ ਜਾਣੀ ਬਸ ਚਾਹ।
2 ਮਿੰਟ, ਛੱਤੀ ਛੱਤੀ ਉਹ ਗੱਲਾਂ ਕਰਨ ਡਈ, ਹੈਂ? ਇੱਕ ਆ ਤੂੰ ਲੀੜੇ ਨੂੰ ਅੱਗ ਹੀ ਲਾ ਛੱਡਦੀ, ਲੂਹ ਛੱਡਦੀ, ਹੈਂ? ਕੀ ਵਿਖਾਵੇਂਗੀ ਜਾ ਕੇ, ਮੈਂ ਕੀ ਤੇ ਚੱਜ ਪੂਣਾ ਬਣਾਇਆ ਵਾ?
ਆਹ ਕੀ ਬਣ ਗਿਆ? ਮੈਨੂੰ ਪਤਾ ਹੀ ਨਹੀਂ ਲੱਗਾ ਕਿਹੜੇ ਵੇਲੇ।
ਨਾ ਤੈਨੂੰ ਕਦੀ ਪਤਾ, ਕਦੀ ਤੇ ਸਲਵਾਰ ਨੂੰ ਤੂੰ ਲੱਗੀ ਹੁੰਦੀ, ਕਦੀ ਤੇਰੇ ਕਮੀਜ਼ ਨੂੰ ਲੱਗੀ ਹੁੰਦੀ ਹੈ, ਹੈਂ?
ਹੁਣ ਤੁਸੀਂ ਸਾਰਾ
ਹੁਣ ਉਹਦੇ ਮੂਹਰੇ ਐ ਚੁੰਨੀ ਜਿਹੀ ਢੱਕ ਲਈ, ਅਗਲੀ ਆਖੂਗੀ ਇਹਨੂੰ ਲੀੜਾ ਲੱਤਾ ਐਵੇਂ ਦਾ ਪਵਾਇਆ ਤੇ ਉਹਨੂੰ ਇੰਨਾ ਨਹੀਂ ਪਤਾ ਵੀ ਇਹਨੂੰ ਮੈਂ ਲੀੜਾ ਲੱਤਾ ਵੰਨ ਸਵੰਨਾ ਲਿਆ ਕੇ ਦੇਣੀ ਹੈ, ਪਰ ਸਾਹਮਣਾ ਪਾਉਣਾ ਨਹੀਂ ਆਉਂਦਾ।
ਆਹੋ, ਇਹ ਵੀ।
ਨਾਲੇ ਰਿਸ਼ਤਾ ਆਉਂਦਾ ਈ।
ਅੱਛਾ।
ਆਹੋ, ਆਪਣੇ ਸੂਟ ਨੂੰ ਤਾਂ ਆ ਗਈ ਵਿਚੋਲਣ ਅੱਜ।
ਅੱਛਾ।
ਇਹ ਰਿਸ਼ਤਾ ਤੇ ਆਂਦੇ ਤਾਂ ਨੇਪਰੇ ਚੜ੍ਹਾ ਕੇ ਛੱਡਦੀ ਆ ਅੱਜ, ਮੈਨੂੰ ਲੱਗਦਾ ਵੀ ਇਹਦੀ ਗੱਲ।
ਦੀਦੀ, ਸ਼ੁਕਰ ਕਰ ਕਿਤੇ ਕੰਮ ਕਰਨ ਵਾਲੀ ਆ ਜਾਊਗੀ, ਮੇਰੇ ਕੋਲ ਤਾਂ ਕੁਛ ਨਹੀਂ ਹੁੰਦਾ। ਆ ਮੈਂ ਦੋ ਦਿਨ
ਰੋਟੀਆਂ ਕੰਨ ਖੋਲ ਕੇ ਮੇਰੀ ਸੁਣ ਲਾ, ਕੰਮ ਤੇ ਕਰਨਾ ਪੈਣਾ ਆਪਾਂ ਦੋਵਾਂ ਜਾਣੀਆਂ ਨੂੰ। ਅੱਜ ਮੇਰੇ ਨਾਲ ਗੱਲ ਸੁਣ ਲਾ, ਉਹਦੀਆਂ ਤਿੰਨ ਉਂਗਲਾਂ ਨਹੀਂ ਹੈਗੀਆਂ।
ਤੇ ਬਾਕੀ ਤੇ ਸੱਤ ਅੱਠ ਹੈਗੀਆਂ ਹੀ।
ਹੈਗੀਆਂ,
ਮੇਰੀ ਗੱਲ ਸੁਣ ਦੀਦੀ, ਸੱਤ ਅੱਠ ਤੇ ਬਾਕੀ ਹੈਗੀਆਂ ਹੀ ਨਾ, ਰੋਟੀਆਂ ਤੇ ਲਾਊਗੀ ਨਾ। ਮੇਰੇ ਕੋਲ ਨਹੀਂ ਹੁੰਦਾ। ਆਹ ਵੇਖ ਲਾ ਦੀਦੀ, ਤੇਰੇ ਗਾੜੀ ਜੋੜੇ ਹੱਥ, ਦੋ ਦਿਨ ਰੋਟੀਆਂ ਲਾਈਆਂ, ਚੁੱਲ੍ਹੇ ਤੇ ਬੱਤੀ ਨਹੀਂ ਆਈ। ਇੱਕ ਸਾੜ ਕੇ ਸੂਟ ਤੇ ਮੈਂ ਉੱਥੇ ਸੁੱਟੇ ਤੇ ਦੂਜੇ ਨੂੰ ਆਹ ਵੇਖ ਲਾ ਤੇਰੇ ਸਾਹਮਣੇ ਲੱਗ
ਗਈ। ਫਿਰ ਮੱਤ ਸਿੱਖ ਨਾ, ਹੈਂ? ਫਿਰ ਮੈਂ ਇੰਨੇ ਸੂਟ ਬਣਾ ਕੇ ਦਿੰਨੀ ਆ। ਉਹ ਤਾਂ ਕੋਈ ਨਹੀਂ, ਸੂਟ ਤਿੰਨ ਚਾਰ ਮੈਂ ਵੱਧ ਬਣਾ ਦਿਆ ਕਰੂੰਗੀ। ਗੱਲ ਤੇ ਸੁਣ ਲੈ ਪੂਰੀ।
ਪਹਿਲਾਂ ਮੇਰੀ ਗੱਲ ਸੁਣ ਲਓ, ਮੈਂ ਸੂਟ ਸਾਟ ਨਹੀਂ ਲੈਣੇ, ਰੋਟੀਆਂ ਨਹੀਂ ਮੈਂ ਲਾਉਣੀਆਂ ਬਸ। ਤੇ ਰੋਟੀਆਂ ਲਾਉਣ ਵਾਲੀ ਲੈ ਲਿਓ, ਤੇ ਜੇ ਆਪ ਹੀ ਪਕਾ ਕੇ ਖਵਾਉਣੀਆਂ ਉਹਨੂੰ ਮੈਡਮ ਨੂੰ, ਤੇ ਫਿਰ ਕੁਵਾਰਾ ਨਹੀਂ ਚੰਗਾ?
ਪਤਾ ਕੀ ਆ, ਨਿੱਕਾ ਮੋਟਾ ਕੰਮ ਕਰ ਦੂਗੀ। ਨਾਲੇ ਵੇਖ, ਮਸ਼ੀਨ ਨੋਟਾਂ ਦੀ ਆਉਣੀ ਆਪਣੇ ਘਰ।
ਹੈਂ?
ਹਾਂ, ਪਰ ਉਹ ਗਰੀਬਾਂ ਦੀ ਧੀ ਨੇ, ਮਾਪੇ ਉਹਦੇ ਗਰੀਬ ਬੜੇ ਨੇ।
ਹਾਂ, ਤੇ ਫਿਰ ਮਸ਼ੀਨ ਕਿੱਥੋਂ ਆਉਣੀ?
ਮਸ਼ੀਨ ਇਸ ਕਰਕੇ ਆਉਣੀ ਨਾ, ਸਵਾਈ ਕਢਾਈ ਦੀ ਜਾਚ ਈ। ਹੈਂ, ਕਿੱਥੇ 500-600 ਰੁਪਇਆ ਸਵਾਈ।
ਐਡੀ ਤੇ ਉਹ ਪਾਗਲ ਨਹੀਂ ਦੀਦੀ, ਜਿਹੜੀ ਸਾਰਾ ਦਿਨ ਬਹਿ ਕੇ ਚਰਖਾ ਕੱਤੂਗੀ, ਮਸ਼ੀਨ ਚਲਾਊਗੀ ਤੇ ਪੈਸੇ ਤੇਰੇ ਬੋਝੇ 'ਚ ਪਾਊਗੀ।
ਉਹ ਚੱਲਣੀ ਤੇ ਮੇਰੀ ਹੈ ਨਾ, ਮੁਖਤਿਆਰੀ ਤੇ ਮੇਰੇ ਹੱਥ, ਜਿੰਦਰਾ ਤੇ ਮੇਰੇ ਹੱਥ ਵਾ।
ਦੀਦੀ, ਇਹ ਭੁਲੇਖਾ ਕੱਢ ਦੇ, ਮੇਰੇ ਤੇ ਚਲਾ ਲਈ, ਉਹਦੇ ਤੇ ਨਹੀਂ ਚੱਲਣੀ ਤੁਹਾਡੀ ਹੁਣ। ਆਵੇ ਪਲੇਟ ਤੋੜ, ਉਹ ਨਾ ਉੱਠ ਕੇ ਹੀ ਚੱਲ ਜਾਣਾ ਕਿ ਅਜੇ ਤੱਕ ਇਹਨਾਂ ਦੋਵਾਂ ਜਣਿਆਂ ਦੀ ਚਾਹ ਹੀ ਨਹੀਂ ਆਈ।
ਨੀ ਚਾਹ ਤੇ ਉਹੀ ਤੇ ਮੈਂ ਆਨੀ ਆ, ਉਹ ਮੈਨੂੰ ਆਂਹਦੀ ਅੱਗੇ ਤੇ ਤੇਰੀ ਅੱਖ ਅੰਦਰੋਂ ਨਹੀਂ ਨਿਕਲੀ, ਹੈਂ? ਕੀ ਇੱਜ਼ਤ ਆ ਮੇਰੀ?
ਹਾਏ ਹਾਏ ਦੀਦੀ, ਦੱਸਣ ਤੇ ਦਈ ਤੁਹਾਨੂੰ।
ਚੱਲਣੀ ਤੇ ਮੇਰੀ ਆ, ਨੀ ਅਗਲੇ ਨੂੰ ਵੀ ਵਿਆਹਿਆ ਜਾਊ, ਹੈਂ?
ਲੈ।
ਹੋਰ ਨਹੀਂ ਕਿਸੇ ਦੇ ਵੱਸ, ਕਿੰਨੇ ਰਿਸ਼ਤੇ ਆਏ ਆ। ਮੈਂ ਇਹਨੂੰ ਆਖਿਆ ਵੀ ਆਪਣੀ ਜ਼ਿੰਮੇਵਾਰੀ ਤੇ ਲਿਆ ਕੇ ਆਵੇ ਜ਼ਰੂਰ। ਰਿਸ਼ਤਾ ਮੈਨੂੰ ਲੱਗਦਾ ਵੀ ਨੇਪਰੇ ਜ਼ਰੂਰ ਚੜ੍ਹੂਗਾ।
ਤੇ ਪਰ ਦੀਦੀ, ਕੋਈ ਸਿੱਧੀ ਸਾਦੀ ਨਾ ਲੈ ਆਇਓ, ਰਿਸ਼ਤਾ ਨੇਪਰੇ
ਨਹੀਂ, ਉਹ ਮੈਂ ਤੈਨੂੰ ਦੱਸਾਂ, ਨੇ ਚਾਰ ਰਿਸ਼ਤੇ ਗਿਣਾਏ ਆ। ਹੁਣ ਤੂੰ ਦੱਸ ਦੇ ਵੀ ਕਿਹੜਾ ਲੈਣਾ। ਇੱਕ ਵਾਹਵਾ ਲੰਗਾ ਆਂਦੀ ਮਾਰਦੀ।
ਅੱਛਾ।
ਹਾਂ ਜੀ, ਉਹ ਲੰਗਾ ਮਾਰਦੀ। ਮੈਂ ਉਹ ਸੋਚਿਆ ਵੀ ਨਾ ਤੇ ਕੰਮ ਨਾ ਕਰ, ਮੈਂ ਸਵਾਈ ਕਢਾਈ ਜਾਂਦੀ, ਉਹ ਨਹੀਂ ਉਹਨੂੰ ਆਉਂਦੀ।
ਮੈਂ ਫੇਰ ਉਹਨੂੰ ਫੂਕਣਾ ਵਾ, ਇੱਕ ਨੂੰ ਤੇ ਇਹਨੂੰ ਰੋਟੀਆਂ ਦੇਣੇ ਤੇ ਦੂਜੀ ਉਹਨੂੰ ਦੇਵਾਂਗੇ। ਤੇ ਜੇ ਉਹੋ ਜਿਹੇ ਜੰਮ
ਮੇਰੇ ਹਿਸਾਬ ਨਾਲ ਤਾਂ ਰਿਸ਼ਤਾ ਚੌਵਾਂ ਚ ਕੋਈ ਵੀ ਨਹੀਂ ਚੱਜ ਦਾ। ਮੈਨੂੰ ਤਾਂ ਚਾਹੀਦੀ ਰੋਟੀਆਂ ਪਕਾਉਣ ਵਾਲੀ, ਤੇ ਰੋਟੀਆਂ ਤੇ ਇੱਕ ਦੀਆਂ ਉਂਗਲਾਂ
ਮੈਂ ਉਹ ਰੋਟੀਆਂ ਪਕਾ ਦਿੰਦੀ ਸੀ ਜਿਹੜੀ ਲੰਗਾਵਾਂ ਦੀ ਸੀ। ਜਾਣਾ ਸਹਿਜੇ ਸਹਿਜੇ। ਮੈਂ ਕਿਹਾ ਕਦੇ ਰੋਟੀਆਂ ਨੂੰ ਕੀ ਕਰਨਾ, ਦੋ ਜਾਣੀਆਂ ਸੀ ਰੋਟੀਆਂ ਪਕਾਉਣ ਵਾਲੀਆਂ, ਤੈਨੂੰ ਕਿਹੜੇ ਕੰਮ ਨੂੰ ਲਿਆਂਦਾ?
ਦੋ ਨਹੀਂ, ਮੈਂ ਨਹੀਂ ਪਕਾਉਣੀਆਂ ਪਕਾਉਣੀਆਂ, ਮੈਂ ਤੈਨੂੰ ਪਹਿਲਾਂ ਹੀ ਕਹਿ ਤਾ, ਰੋਟੀਆਂ ਪਕਾਉਣ ਵਾਲੀ ਲਿਆਓ, ਨਹੀਂ ਤੇ ਘੱਲੋ ਉਹਨੂੰ ਜਾਂ ਤੂੰ।
ਨਾ ਫਿਰ ਕੋਈ ਕੰਮ ਚੱਜ ਦਾ ਚੱਜ ਸਿੱਖਣਾ ਸੀ, ਰੋਟੀਆਂ ਨਹੀਂ ਪਕਾਉਣੀਆਂ ਤੇ ਮਸ਼ੀਨ ਮਸ਼ਾਨ ਤੇ ਬਹਿੰਦਾ।
ਹਾਏ, ਮੈਂ ਤੇ ਇਸੇ ਆਸ ਤੇ ਬੈਠੀ ਹਾਂ ਕਿ ਕਦੋਂ ਵਿਆਹਿਆ ਜਾਊਗਾ ਤੇ ਕਦੋਂ ਪੱਕੀਆਂ। ਤੇਰੀ ਗੱਲ ਕੰਨ ਖੋਲ ਕੇ, ਆ ਤੀਜੇ ਕੁ ਦਿਨ ਕਦੀ ਕੋਈ ਆ ਜਾਂਦਾ, ਕਦੀ ਕੋਈ ਆ ਜਾਂਦਾ। ਮੈਨੂੰ ਤੇ ਚਾਹੀਦੀ ਕੰਮ ਵਾਲੀ। ਮੈਂ ਤਾਂ ਇਸੇ ਆਸ ਤੇ ਬੈਠੀ ਹਾਂ, ਮੇਰੇ ਤੋਂ ਕੰਮ ਨਹੀਂ ਹੁੰਦਾ, ਨਾ ਮੈਂ ਪਿੱਛੇ ਕਦੀ ਕੀਤਾ ਸੀ ਤੇ ਨਾ ਮੇਰੇ ਤੋਂ ਹੁੰਦਾ। ਆ ਵੇਖ ਲੈ, ਮੇਰੇ ਨੇਲ ਸਾਰੇ ਖਰਾਬ ਹੋ ਗਏ, ਸੂਟਾਂ ਨੂੰ ਸਾਰਿਆਂ ਨੂੰ ਮੈਂ ਇਦਾਂ ਹੀ, ਤੈਨੂੰ ਪਤਾ ਕਦੀ ਚੁੱਲ੍ਹੇ ਤੇ ਮੈਂ ਬੈਠੀ ਨਹੀਂ ਸੀ ਤੇ ਸਾਰੇ ਸੂਟ ਮੇਰੇ ਖਰਾਬ ਹੋਈ ਜਾਂਦੇ, ਏਡੇ ਮਹਿੰਗੇ ਮਹਿੰਗੇ। ਤੁਸੀਂ ਆਪ ਤੇ ਬਹਿਣਾ ਨਹੀਂ, ਆਪ ਤੁਸੀਂ ਮੈਡਮ ਬਣ ਜਾਂਦੇ ਹੋ ਤੇ ਹੁਣ ਜੇ ਰਿਸ਼ਤਾ
ਤੇ ਸਾਰਾ ਹੀ ਕੰਮ ਤੇ ਜੱਜੀ ਕੇ ਤੇਰੇ ਨਾਲ ਮੈਂ ਕਰਾਉਂਦੀ ਹੈਂ? ਕਿੱਥੇ ਤੈਨੂੰ ਚੱਜ ਸੀਗਾ?
ਕਚੱਜੀ, ਮੈਨੂੰ ਕਚੱਜੀ ਕਚੁੱਜੀ ਕਹਿਣਾ ਛੱਡ ਦੋ, ਨਾਲੇ ਆ ਵਰਡ ਨਾ ਮੇਰੇ ਤੇ ਯੂਜ਼ ਨਾ ਕਰਿਆ ਕਰੋ। ਆ ਚੱਲ ਗਈ ਜਿੰਨੀ ਚੱਲਣੀ ਸੀ ਤੁਹਾਡੀ।
ਹੌਲੀ ਬੋਲ ਨੀ, ਕਿਉਂ ਉਹਨੂੰ ਮੋੜਨਾ ਈ? ਹੈਂ? ਵੇਖ ਕੇ ਆਪਾਂ ਨੂੰ।
ਬੋਲ, ਪਹਿਲੇ ਛੇੜਿਆ ਨਾ ਕਰੋ ਮੈਨੂੰ ਫਿਰ।
ਨੀ ਇਹਦੇ ਨਾਲ ਡੰਗਰ ਨਾਲ ਕਿੱਥੋਂ ਆ ਲੈ ਲਿਆ? ਨੀ ਇਹਦੇ ਨਾਲੋਂ ਤਾਂ ਚੰਗੀ ਹੋਊਗੀ। ਹੁਣ ਮੈਂ ਕਹਿਣਾ ਚਾਰ ਗੁਣਾ ਇਹਦੇ ਨਾਲੋਂ ਚੰਗੀ ਦੇ ਦੀਂ, ਪਰ ਉਹਨੂੰ ਕੀ ਕਵਾਂ, ਹੈਂ?
ਰੋਟੀਆਂ ਪਕਾਉਣ ਵਾਲੀ ਕਹਿ ਦੇ ਉਹਨੂੰ ਵੀ ਰੋਟੀਆਂ ਪਕਾਉਣ ਵਾਲੀ ਚਾਹੀਦੀ, ਭਾਵੇਂ ਲਤਰਾ ਕੇ ਤੁਰਦੀ ਹੋਵੇ।
ਮੈਂ ਕਰ ਲੂੰ।
ਤੇ ਭਾਵੇਂ ਮੇਰੇ ਵੱਲੋਂ ਇੱਕ ਲੱਤ ਵੀ ਨਾ ਹੋਵੇ।
ਨੀ ਜ਼ਬਾਨ ਬੰਦ ਕਰ ਲੈ ਨੀ, ਉਹਦੇ ਕੰਨੀਂ ਪੈ ਗਈ ਤੇ ਮੁੜ ਜੂਗੀ।
ਤੇ ਮੁੜ ਜਾਵੇ ਜਿਹੜੀ ਮੁੜਦੀ ਆ, ਚਾਰ ਰਿਸ਼ਤੇ ਦੱਸੇ, ਚੌਵੇਂ ਨਹੀਂ ਕਿਸੇ ਕੰਮ ਦੇ।
ਨੀ ਮਸਾਂ ਮੇਰੇ ਹੱਥ ਨੋਟਾਂ ਵਾਲੀ ਮਸ਼ੀਨ ਆਈ, ਸਮਾਈ ਕਢਾਈ ਸਾਰੀ ਕਰਦੀ ਆ, ਕਿਉਂ ਮੋੜਨ ਲੱਗੀ? ਮੈਂ ਕੰਮ ਆਪੇ ਕਰ ਲੂੰਗੀ।
ਹਾਂ, ਤੇ ਫਿਰ ਚਾਹ ਬਣਾ ਕੇ ਖੜੋ ਨਾ, ਮੈਂ ਜਾਵਾਂ ਅੰਦਰ।
ਨੀ ਚਾਹ ਪਿਆ ਦੇ ਨੀ, ਮੇਰੀ ਇੱਜ਼ਤ ਰੱਖ ਲੈ, ਪਿਆ ਦੇ ਚਾਹ, ਹੈਂ? ਕਦੋਂ
ਏਦਾਂ ਹੱਥ ਜੋੜ ਜੋੜ ਕੇ ਤੇ ਮੈਂ ਤਾਂ ਸਾਰੇ ਕੰਮ ਕਰਾ ਲੈਂਦੀ, ਤੁਸੀਂ ਕਦੀ ਰੋਟੀਆਂ ਲਾ ਦੇ, ਕਦੀ ਚਾਹ ਬਣਾ ਦੇ, ਕਦੀ ਸਬਜ਼ੀ ਬਣਾ
ਦੇ। ਨੀ ਤੂੰ ਐਂ ਕਰ, ਚਾਹ ਬਣਾ ਕੇ ਲਿਆ, ਠੀਕ ਆ? ਪੈਸੇ ਵਾਧੂ ਉਹਦੇ ਕੋਲ, ਜਿੰਨੇ ਮਰਜ਼ੀ ਕੱਪੜੇ ਦੀ 800-800 ਰੁਪਈਆ ਸਮਾਈ ਆ, ਦਿਹਾੜੀ 2-2 ਹਜ਼ਾਰ ਪਾਉਂਦੀ ਹੋਣੀ, ਤੇ ਤੇਰੇ ਨਾਲ ਨਕੰਮੀ ਨਾਲ ਸੋਹਣ ਪੁਣੇ ਨੂੰ ਕੀ ਕਰਨਾ? ਮੈਂ ਉਹਨੂੰ ਆਂਹਦੀ ਸੀ ਉਹ ਵੀ ਸੋਹਣ ਪੁਣਾ ਹੋਵੇ, ਨਕੰਮੀ ਕਿਸੇ ਨਾ ਕੰਮ ਦੀ। ਚੱਲ ਚਾਹ ਬਣਾ ਕੇ ਲਿਆ।
ਕਿਹੜੇ ਵੇਲਿਆਂ ਦੀ ਚਾਹ ਲੈਣ ਗਈ, ਇਹ ਨਿੱਕੀ ਚਾਹ ਲੈਣ ਗਈ, ਨਿੱਕੀ ਤੇ ਆਈ ਨਹੀਂ ਤੇ ਆਪ ਵੀ ਉੱਥੇ ਜਾ ਕੇ ਬਹਿ ਗਈ ਆ। ਮੈਂ ਤੇ ਘਰ ਜਾਣਾ, ਘਰ ਮੇਰੇ ਸੌ ਕੰਮ, ਮੈਂ ਕਿਤੇ ਵਿਹਲੀ ਆ? ਲਿਆ ਵੇਖਾਂ ਇਹਨਾਂ ਨੂੰ, ਚਾਹ ਲੈ ਕੇ ਨਹੀਂ ਆਈਆਂ। ਆ ਹਾਏ ਨੀ ਬੂ ਮੈਂ ਮਰ ਜਾਂ, ਹੈਂ। ਮੈਂ ਤੇ ਆਖਿਆ ਖਰੇ ਇਹਨਾਂ ਦਾ ਮੁੰਡਾ ਸ਼ਦਾਈ ਏ ਤੇ ਸਾਰਾ ਟੱਬਰ ਹੀ ਸ਼ਦਾਈਆਂ ਦਾ। ਆ ਦੋਵੇਂ ਜਾਣੀਆਂ ਹੀ ਲੜ ਲੜ ਮਰਨ ਡਈਆਂ। ਚੱਲ ਮਣਾ, ਬਹਿ ਬਹਿ ਕੇ ਨਿਕਲ ਜਾ, ਇੰਨੀ ਤੇਰੀ ਇੱਜ਼ਤ ਪਿੰਡ 'ਚ ਬਣੀ ਆ, ਇਹਨਾਂ ਸ਼ਦਾਈਆਂ ਪਿੱਛੇ ਕਿੱਥੇ ਰੋਲਣ ਲੱਗੀ ਆ? ਆਹ ਵੇਖ ਲਾ, ਸੋਹਣ ਪੁਣਾ ਵਿਆਹ ਲਿਆਂਦਾ, ਵੇਖ ਕਿੱਦਾਂ ਉਹਦੇ ਅੱਗੇ ਹੱਥ ਜੋੜਨ ਦੀ, ਤਰਲੇ ਕੱਢਣ ਦੀ। ਦਫਾ ਕਰ ਪਰੇ, ਚੱਲ ਮਣਾ ਚੱਲ, ਤੂੰ ਚੱਲ, ਛੱਡ ਪਰੇ ਇਹੋ ਜਿਹੀ ਚਾਹ ਨੂੰ, ਅੱਗ ਲਾ ਇਹੋ ਜਿਹੀ ਚਾਹ ਨੂੰ। ਚੱਲ ਚੱਲੀਏ।
ਨਹੀਂ, ਕੀ ਰਾਜੇ ਪਈ ਨੀ, ਚਾਹ ਲੈ ਆ ਜਾ ਕੇ, ਉਹ ਮੁੜ ਨਾ ਜਾਂਦੀ ਹੋਵੇ। ਮਸਾਂ ਮੇਰੇ ਹੱਥ ਲੱਗਾ ਰਿਸ਼ਤਾ, ਇਹਨੇ ਕਿੱਥੋਂ ਨਕੰਮੀ ਨੇ ਰਹਿਣ ਦੇਣਾ।
ਮੈਂ ਵੇਖਾਂ ਹੁਣ ਚਾਹ ਦਾ। ਓ ਨੀ ਮੈਂ ਮਰ ਜਾਂ। ਨੀ ਇਹਦੇ, ਨੀ ਕਰਮੋ ਭੈਣ, ਨੀ ਮੇਰੀ ਗੱਲ ਸੁਣ, ਮੇਰੀ ਗੱਲ ਸੁਣ, ਕਿੱਥੇ ਚਲੇ ਗਈ? ਚਾਹ ਪਾਣੀ
ਮੈਂ ਚੱਲੀ ਆ। ਸੁਣ ਲਿਆ ਤੁਹਾਡਾ, ਤੂੰ ਇੱਕ ਨਹੀਂ ਸ਼ਦਾਈ, ਤੇ ਸਾਰਾ ਟੱਬਰ ਸ਼ਦਾਈਆਂ ਦੇ ਜੇ। ਉਹ ਸੋਹਣ ਪੁਣੇ ਨੂੰ ਚਟਣਾ ਜੇ, ਛੱਤੀ ਛੱਤੀ ਤੇ ਤੈਨੂੰ ਅੱਗੋਂ ਗੱਲਾਂ ਕਰਨ ਡਈ। ਮੈਂ ਫਸਣਾ ਨਹੀਂ ਆ, ਮੈਂ ਚੱਲੀ ਆ। ਨਾ ਮੈਂ ਇਹੋ ਜਿਹੇ ਅੱਜ ਕੰਮ ਕਰਾਵਾਂ, ਨਾ ਕਰਾਵਾਂ ਕੱਲ। ਤੈਨੂੰ ਤੇ ਕਿੱਦਾਂ ਟਕੇ ਟਕੇ ਤੇ ਜਵਾਬ ਦੇਣ ਡਈ ਆ।
ਨੀ ਤੂੰ ਮੇਰੀ ਉੱਥੇ ਆ ਕੇ ਮੇਰੀ ਗੱਲ ਸੁਣ। ਨੀ ਇਹਨੂੰ ਮਾੜਾ ਜਿਹਾ ਦੌਰਾ ਪੈਂਦਾ। ਨੀ ਨਾ ਨੀ, ਗੱਲ ਕੋਈ ਨਹੀਂ, ਤੁਸੀਂ ਤਾਂ ਨਾ ਇਹਨੂੰ ਤਾਂ ਕਦੀ ਕਦੀ ਦੌਰਾ ਪੈ ਗਿਆ, ਉਹ ਅੱਜ ਦੌਰਾ ਪੈ ਗਿਆ। ਨੀ ਤੈਨੂੰ ਪਤਾ ਤਾਂ ਹੈਗਾ, ਦੱਸਿਆ ਤਾਂ ਹੈਗਾ, ਫਿਰ ਹੁਣ ਤੈਨੂੰ ਪਤਾ ਸਾਡੇ ਘਰ ਦੀ ਮਜਬੂਰੀ ਦੀ ਸਮਝ ਹੈਂ। ਤੂੰ
ਨਹੀਂ ਭੈਣ, ਆਵੇ ਮੇਰੇ ਹੱਥ ਜੁੜੇ, ਮੇਰੀ ਕੋਈ ਵਾਹ ਨਹੀਂ ਜੇ, ਮੇਰੀ ਤੇ ਬਹੁਤ ਪਿੰਡ ਚ ਇੱਜ਼ਤ ਬਣੀ, ਮੈਂ ਨਹੀਂ ਆਪਣੀ।
ਨੀ ਮੇਰੀ ਗੱਲ ਤਾਂ ਸੁਣ। ਦੱਸ। ਤੈਨੂੰ ਆਖਿਆ ਨੀ, ਵੇਖ ਕਿੱਡੀ ਸੋਹਣੀ ਸੁਨੱਖੀ। ਨੀ ਕਦੀ ਕਦੀ ਏਦਾਂ ਹੁੰਦਾ ਵਾ, ਕੁਛ ਨਹੀਂ ਹੁੰਦਾ, ਤੂੰ ਮੇਰੇ ਭਰੋਸੇ ਤੇ ਗੱਲ ਰਿਸ਼ਤਾ ਕਰ। ਤੂੰ ਆ ਤੇ ਸਹੀ, ਚਾਹ ਤੇ ਪੀ ਲੈ ਫਿਰ ਘੁੱਟ।
ਮੈਂ ਚਾਹ ਪੀਣੀ।
ਨੀ ਬਹਿ ਜੇ ਬੇੜਾ, ਨੀ ਕਿੱਡਾ ਸੋਹਣਾ ਰਿਸ਼ਤਾ ਆਇਆ ਸੀ, ਨੀ ਮਸ਼ੀਨਾਂ, ਨੋਟਾਂ ਦੀ ਮਸ਼ੀਨ ਸੀਗੀ। ਹੈਂ, ਆ ਕਿਤੇ ਜਿਹੜੀ ਨਕੰਮੀ ਕੁਚੱਜੀ ਸੋਹਣਪੁਣਾ ਵੇਖ ਕੇ ਲੈ ਆਂਦਾ ਕਿਸੇ ਨਾ ਕੰਮ ਦੀ। ਨੀ ਇਹਨੂੰ ਵੀ ਦੌਰਾ ਅੱਜ ਹੀ ਪੈਣਾ ਸੀ ਮਰ ਜਾਣੀ ਨੂੰ, ਹੈਂ, ਅੱਜ ਤੇ ਬਾਹਲਾ ਹੀ ਜ਼ਿਆਦਾ ਪੈ ਗਿਆ। ਇਹਨੇ ਤੇ ਮੇਰੇ ਹੱਥੋਂ ਕੰਮ ਗਵਾਤਾ। ਹੁਣ ਕੀ ਕਰਾਂ? ਲੈ, ਉਹ ਤੇ ਉਹ ਜਾਂਦੀ ਰਹੀ, ਇਹ ਤਾਂ ਪੱਕਾ ਰਿਸ਼ਤਾ ਕਰਾਉਂਦੀ ਸੀ। ਹੁਣ ਕੀ ਕਰਾਂ? ਹੁਣ ਤੇ ਕਿਸੇ ਤੇ ਆਸ ਵੀ ਨਹੀਂ ਹੈਗੀ ਸੀ।
ਲੈ ਦੀਦੀ,
ਆਖਰੀ ਆਸ ਇਹਦੇ ਤੇ ਸੀਗੀ, ਕੀ ਕਰਨਾ?
ਹੈਂ ਦੀਦੀ, ਚਾਹ ਕਿਹਨੂੰ
ਕਿੱਧਰ ਨੀ, ਮੇਰੇ ਸਿਰ 'ਚ ਪਾ ਦੇ ਅਗਲੀਏ, ਨਿਕਲ ਸਿਰ 'ਚ ਪਾ ਦੇ ਚਾਹ। ਹੈਂ, ਕਿਹਨੂੰ ਪਿਆਉਣੀ? 10 ਘੰਟੇ ਹੋ ਗਏ ਤੈਨੂੰ ਮੈਂ ਕਿਹਾ ਚਾਹ ਲੈ ਆ, ਚਾਹ ਲੈ ਆ। ਉਹ ਮੁੜ ਗਈ ਆ, ਲੈ ਜਾ ਪਿੱਛੇ ਹੁਣ।
ਤੇ ਮੁੜ ਗਈ ਤੇ ਮੇਰੇ ਤੇ ਕਿਉਂ ਗੁੱਸਾ ਕੱਢੀ ਜਾਂਦੇ ਹੋ? ਮੈਂ ਕੀ ਕਹਿ ਤਾ?
ਨੀ ਸਾਰੇ ਪਵਾੜੇ ਤੇਰੇ। ਨੀ ਜਾ ਕੇ ਅੰਦਰ ਜਾ ਵੜ ਕੇ ਤੇ ਮੈਂ ਐਡਾ ਸੋਹਣਾ ਰਿਸ਼ਤਾ ਸਿਰੇ ਚੜ੍ਹ ਚੱਲਿਆ ਸੀ, ਹੈਂ? ਉਹ ਕਿੱਡੀ ਚਲਾਕ ਚੁਸਤ, ਐਡੀ ਜ਼ਬਾਨ ਲੱਗੀ ਜਿਹੜੀ ਤੈਨੂੰ। ਨੀ ਅੱਜ ਹੀ ਵਾਹੁਣੀ ਸੀ, ਮਗਰੋਂ ਵਾਹ ਲੈਂਦੀ, ਹੈਂ?
ਹਾਏ ਹਾਏ ਮੇਰੇ ਮਾਲਕਾ, ਕਿੱਥੇ ਰੱਖੀ ਸੀ ਮੇਰੇ ਕਰਮਾਂ 'ਚ, ਰਿਸ਼ਤਾ ਨਹੀਂ ਹੋਇਆ ਤੇ ਹੁਣ ਮੇਰੇ ਤੇ ਗੁੱਸਾ ਕੱਢ ਦੇਣਾ ਸਾਰਾ। ਓਦਾਂ ਹੀ ਕਹਿ ਦੋ।
ਪਵਾੜੇ ਤਾਂ ਸਾਰੇ ਤੇਰੇ ਨੇ। ਹੈਂ?
ਚੱਲ ਮੈਂ ਚੱਲ ਜਾਂਦੀ ਚਾਰ ਦਿਨ ਤੇ ਵਿਆਹ ਕੇ ਵਿਖਾਇਓ ਮੈਨੂੰ, ਮੈਂ ਵੀ ਵੇਖਦੀ ਕਿਹੜੀ ਹੂਰ ਪਰੀ ਆਉਂਦੀ ਇੱਥੇ ਨਾਲ।
ਨੀ ਚੱਲ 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 ਕੇ ਤੇ ਭਾਂਡੇ ਚੁੱਕ, ਕਰਦੀ ਗੱਲਾਂ, ਹੈਂ? ਇਹ ਕਿਹੜੀ ਚਾਦਰ ਲੈ ਆਂਦੀ? ਇਹ ਵੀ ਤਾਂ ਲੋਕਾਂ ਤੋਂ ਢੱਕ ਹੀ ਢੱਕਿਆ ਵਾ, ਹੈਂ? ਦੌਰੇ ਪੈਣੀ ਜਾਤ।
ਵਿਆਹ
ਸਿਆਪਾ ਕੀ ਕਰਾਂ? ਚੱਲ ਚੱਲ, ਮੇਰੀਆਂ ਅੱਖਾਂ ਤੋਂ ਦੂਰ ਚੱਲ, ਹੈਂ? ਆਖਿਆ ਸੀ ਮੈਂ ਆਪਣੇ ਪੇਕਿਆਂ ਤੋਂ ਲਿਆਂਦੀ, ਹੁਣ ਤਾਂ ਦੂਰ ਦੀ ਰਿਸ਼ਤੇਦਾਰੀ ਚ ਦੱਸਣੀ, ਜਾਂ ਤੱਕ ਦਫਾ ਹੋ।
ਚਾਹ ਵੀ ਸਾਰੀ ਰੋੜ੍ਹ ਕੇ ਤੇ ਰੱਖਤੀ ਏ।
ਵਿਆਹਿਆ
ਵਿਆਹ ਆਪਣਾ ਨਹੀਂ ਜਾਂਦਾ।
ਹੈਂ? ਮੈਂ ਉਹ ਵੀ ਨਾ ਏਦਾਂ ਦੀ ਆ ਜੀ। ਨਹੀਂ, ਇਹਦੇ ਨਾਲੋਂ ਤਾਂ ਦੋਵੇਂ ਛੜੇ ਚੰਗੇ ਸੀ, ਮੈਂ ਦੋਵਾਂ ਦੀ ਪਕਾ ਲੈਂਦੀ। ਹਾਏ ਰੱਬਾ, ਦਿਮਾਗ ਖਾਲੀ, ਕਿਤੇ ਰੱਬੀ ਹੱਥ ਲੱਗੇ, ਸੋਨਾ ਲੱਗਣ ਵਾਲੀ ਗੱਲ ਸੀ। ਐਡਾ ਹੀਰੇ ਵਰਗਾ ਰਿਸ਼ਤਾ ਕਰਾਉਣ ਡਈ ਸੀ ਕਿ ਭਾਵੇਂ ਲੱਗ ਕੇ ਦਮ ਘਿਰ ਜਾਊਂ ਮੈਂ ਉਹਦੇ ਲਈ ਕੱਲ੍ਹ ਨੂੰ। ਨਹੀਂ, ਜਿਹੜੀ ਲੱਤ ਦਬਾਉਂਦੀ ਆ, ਕੋਈ ਐਵੇਂ ਦੀ ਲੱਭਦੀ, ਪਰ ਸਵਾਈ ਕਢਾਈ ਕਰਦੀ ਹੋਵੇ, ਕੋਈ ਕੰਮ ਧੰਦਾ ਕਰਦੀ ਹੋਵੇ, ਪੈਸੇ ਕਮਾਉਂਦੀ ਹੋਵੇ। ਨਹੀਂ, ਇਹਦੇ ਨਕੰਮੀ ਨਾਲੋਂ ਤੇ ਚੰਗੀ ਆ, ਸੋਹਣੀ ਤੇ ਭਾਵੇਂ ਨਾ ਹੀ ਹੋਵੇ। ਝੁੱਡੀ ਨੂੰ ਤੇ ਅਸਲੋਂ ਨਹੀਂ ਪਤਾ ਲੱਗਦਾ। ਨੀ ਨਕੰਮੀਏ, ਨੀ ਉਹ ਕਿਹੜਾ ਚਾਤਰ ਆ, ਉਹ ਤੇ ਊਂ ਝੁੱਡੂ। ਨੀ ਪੈਸੇ ਤੇ ਉਹਨੇ ਮੇਰੀ ਤਲੀ ਤੇ ਰੱਖਣੇ ਸੀ ਗਾ, ਮੈਂ ਤੈਨੂੰ ਦਿੰਦੀ, ਹੈਂ? ਚਾਤਰ ਇਹ ਕਾਹਦੀ ਚਾਤਰ ਨੇ, ਨਕੰਮੀ ਸਿਰੇ ਦੀ, ਹੈਂ? ਕਿਸੇ ਨਾ ਕੰਮ ਦੀ। ਗਲੋਂ ਲਹਿ ਜੇ ਕਿਤੇ, ਨੀ ਕਿਤੇ ਆਪੇ ਹੀ ਚਾਹ ਬਣਾ ਕੇ ਲੈ ਜਾਂਦੀ, ਸੁੱਤੀ ਰਹਿਣ ਦਿੰਦੀ ਮਹਾਰਾਣੀ ਨੂੰ। ਕੰਮ ਕਰਨਾ ਪੈ ਜਾਂਦਾ ਕਿਤੇ, ਨਾਲ ਹੀ ਦੌਰਾ ਪੈਂਦਾ ਇਹਨੂੰ।
ਆ ਮਨਾ ਪਏ ਉੱਤੇ ਘੜੀ ਹੁਣ, ਫੇਰ ਜਾਊਂ ਉਹਦੇ ਲਈ ਕੱਲ ਨੂੰ। ਨਹੀਂ ਕੋਈ ਲੱਖ ਹੋਰ ਹੀ ਕੋਈ ਕਰਾ ਦੇ, ਨਹੀਂ ਇਹ ਕਰਾ ਸਕਦੀ, ਹੋਰ ਨਹੀਂ ਕੋਈ ਕਰਾ ਸਕਦੀ। ਕਰਦੇ।